ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਅੱਜ ਪੰਜਾਬ ਕੈਬਨਿਟ ਮੀਟਿੰਗ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ ਮੀਟਿੰਗ ਤੋਂ ਬਾਅਦ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਫੈਸਲਿਆਂ ਬਾਰੇ ਜਾਣਕਾਰੀ ਵੀ ਦਿੱਤੀ ਆ ਉਹਨਾਂ ਨੇ ਦੱਸਿਆ ਕਿ ਪੰਜਾਬ ਕੈਬਨਿਟ ਵੱਲੋਂ ਸਾਧੂ ਸਿੰਘ ਧਰਮਸੋਤ ਤੇ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ ਪੰਜਾਬ ਕੈਬਨਿਟ ਨੇ ਗਵਰਨਰ ਨੂੰ ਕੇਸ ਚਲਾਉਣ ਦੀ ਸ਼ਿਫਾਰਿਸ਼ ਭੇਜੀ ਗਈ ਆ ਤੇ ਵਿਜੀਲੈਂਸ ਨੇ ਜੂਨ 2022 ਚ ਐਫਆਈਆਰ ਦਰਜ ਕੀਤੀ ਗਈ ਸੀ ਤੇ ਸਾਧੂ ਸਿੰਘ ਧਰਮਸੋਤ ਤੇ 1.67 ਕਰੋੜ ਦੀ ਰਿਸ਼ਵਤ ਲੈਣ ਦਾ ਇਲਜ਼ਾਮ ਵੀ ਆ ਤੇ ਹੋਰ ਕਿਹੜੇ-ਕਿਹੜੇ ਫੈਸਲੇ ਲਏ ਗਏ ਨੇ ਮੀਟਿੰਗ ਦੇ ਵਿੱਚ ਆ ਤੁਹਾਨੂੰ ਵਿੱਤ ਮੰਤਰੀ ਹਰਪਾਲ ਸਿੰਚੀਮਾ ਦੇ ਬਿਆਨ ਵੀ ਸੁਣਾ ਦਿੰਨੇ ਆ ਜਿਹੜਾ ਜੀਐਸਟੀ 2 ਆਇਆਗਾ ਜੀਐਸਟੀ 2 ਦੇ ਸਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਹਦੇ ਵਿੱਚ ਸੋਧਾਂ ਕਰ ਰਹੀਆਂ ਜ਼ਰੂਰੀ ਹੁੰਦੀਆਂ ਨੇਗੀਆਂ ਉਹ ਵੀ ਅੱਜ ਦੀ ਕੈਬਨਟ ਨੇ ਪਾਸ ਕੀਤਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਹਦੀ ਜਿਹੜੀ ਪ੍ਰਵਾਨਗੀ ਲਵਾਂਗੇ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦੇ ਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਐਨਆਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜੇਡ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਾਂਜੀ ਦੀ ਸੜੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇੱਕ ਕੋਰਟ ਜਿਹੜੀ ਹੈ ਵਿਸ਼ੇਸ਼ ਅਦਾਲਤ ਸਾਬਤ ਹੋਊਗੀ ਜਿਹਦੇ ਵਿੱਚ ਇੱਕ ਵਧੇਰੇ ਸੈਸ਼ਨ ਜੱਜ ਸੈਸ਼ਨ ਜੱਜ ਜਿਹੜਾ ਉਹ ਤੈਨਾਤ ਕੀਤਾ ਜਾਊਗਾ ਔਰ ਜਿਹੜੇ ਐਨਆਈਏ ਦੇ ਕੇਸ ਹੋਣਗੇ ਪੰਜਾਬ ਦੇ ਐਨਆਈਏ ਦੇ ਕੇਸ ਸੁਣਨਗੇ ਸਾਰੇ ਉਹ ਐਨਆਈਏ ਏਜੰਸੀ ਦੇ ਸਾਰੇ ਕੇਸ ਜਿਹੜੇ ਨੇ ਕਿ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਬਹੁਤ ਮਹੱਤਵਪੂਰਨ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੋਈ ਅਹਿਮ ਫੈਸਲਾ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪਿੰਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੇਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਦਿਨ ਜਿਹੜੀਆਂ ਪੱਕ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾਂ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਛਟਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨਾਈਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ ਪ੍ਰਾਈਸ ਫਿਕਸੇਸ਼ਨ ਕਮੇਟੀ ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੂਗੀ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉਥੇ ਕੀ ਰੇਟ ਚੱਲ ਰਿਹਾਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਹਦੀ ਜੇਡਸ ਦੀ ਮਲਕੀਅਤ ਮੈਂ ਸਮਝਦਾ ਚਾਹਿਓ ਮਿਊਸਪਲ ਕਮੇਟੀ ਦੀ ਆ ਚਾਹਿਓ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਉਹਦਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇਗੇ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕ ਸੰਗਤ ਨਹੀਂ ਰਹੇ ਜਿਹੜਾਂ ਦੀ ਹੁਣ ਲੋੜ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲਏ ਨਜਾਇਜ਼ ਕਬਜ਼ੇ ਹੋ ਗਏ ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਜੱਕ ਮੁਕਤ ਪੈਸੇ ਲੈ ਕੇ ਉਸ ਨੂੰ ਟਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਨਣ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕਲੋਨਾਈਜ਼ਰ ਆਜਾ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਦੀ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਅਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਇਹ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸੀਮ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਪੈਸੇ ਦੇਣੇ ਪੈਣਗੇ ਇਸ ਤੋਂ ਬਾਅਦ ਇੱਕ ਅਹਿਮ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਅਹੁਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਿਆ ਉਹਦੇ ਉੱਤੇ ਅਸੀਂ 500 ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪਲੈਂਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ ਹਾਂਜੀ ਹਾਂ ਮਤਲਬ ਇਹ ਕਹਿ ਰਹੇ 100 ਦਾ 150 ਯਾਨੀ 100 ਰੁਪਿਆ ਤੋਂ ਲੈਣਾਗਾ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਉੱਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਿਆ ਦਾ 50 ਰੁਪਏ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਆ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰ 'ਚ ਵੀ 1104 ਕੇਸ ਹੁੰਦੇ ਨੇ ਔਰ ਜਿਨ੍ਹਾਂ 'ਚ ਐਮਬੈਸਲਮੈਂਟ ਅਮਾਉਂਟ ਜਿਨ੍ਹਾਂ 'ਚ ਐਮੈਜ਼ਰਮੈਂਟ ਜਿਹੜੀ ਆ ਉਹ 50% ਆ ਜਿਨ੍ਹਾਂ 'ਚ ਐਮਬੈਸਲਮੈਂਟ 50% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿਨ੍ਹਾਂ ਦੇ ਅੰਦਰ 50% ਤੋਂ ਵੱਧ ਐਮਬੈਲਮੈਂਟ ਆ ਉਹ ਇਸ ਇਹਨਾਂ ਦੀ ਇਸ OTS ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸ਼ੇ ਤੋਂ ਜਿਹੜੇ ਕੇਸ ਪੈਂਡਿੰਗ ਪੈ ਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਲਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਬੈਂਕ ਆ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਤਰਾ ਹੋ ਗਿਆ ਸੋ ਤਿੰਨ ਕਿਸ਼ਾ ਬਣਾਇਆ ਰਹਿ ਗਿਆ ਤਿੰਨ ਕਿਸ਼ਾਂ ਜੋ ਆਪਣੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮ੍ਹਾਂ ਕਰਵਾਊਗਾ ਜੇਕਰ ਤਨਕੇ ਸਾਜਬ ਦੀ ਅਮਾਉਂਟ ਜਮ੍ਹਾਂ ਕਰਾਉਣਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਹੋਊਗੀ ਉਹ ਵੀ ਸਰਟਨ ਜਿਹੜੀਆਂ ਉੱਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਨਹੀਂ ਹੋਊਗੀ ਸੋ ਤਿੰਨ ਕੇਸਾਂ ਲਈ ਅਸੀਂ ਇਹ ਰਾ ਪਤਰਾ ਕੀਤਾਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਇੱਕ ਹੋਰ ਹੋਰਟੀਆ ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ ਜੀਐਸਟੀ ਏਰੀਅਰ ਜਿਹੜੇ ਜੀਐਸਟੀ ਤੋਂ ਪਹਿਲਾਂ ਦੇ ਏਰੀਆਜ਼ ਸੀਗੇ ਜਿਵੇਂ ਮੈਂ ਗੱਲ ਕਰਾਂ ਪੰਜਾਬ ਬੈਟ ਐਕਟ 2005 ਸੀਐਸਟੀ ਐਕਟ 1956 ਪੰਜਾਬ ਇਨਫਰਾਸਟਰਕਚਰ ਡਿਵੈਲਪਮੈਂਟ ਐਂਡ ਰੈਗੂਲੇਸ਼ਨ ਐਕਟ 2002 ਪੰਜਾਬ ਜਨਰਲ ਸੇਲਸ ਟੈਕਸ ਐਕਟ 1948 ਪੰਜਾਬ ਇੰਟਰਟੇਨਮੈਂਟ ਟੈਕਸ ਐਂਡ ਸਟੈਮੋਗ੍ਰਾਫੀ ਸ਼ੋਜ਼ ਐਕਟ 1954 ਪੰਜਾਬ ਇੰਟਰਟੇਨਮੈਂਟ ਡਿਊਟੀ ਐਕਟ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ ਓਟੀਐ ਸਕੀਮ ਲੈ ਕੇ ਆ ਰਹੇ ਹਾਂ ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20039 ਕਿਉਂਕਿ ਜਿਹੜੀ ਥਰਡ ਓਟੀਐ ਸਕੀਮ ਆਈ ਸੀ ਔਰ ਉਸ ਦੇ ਅੰਦਰ ਲਗਭਗ 68000 ਕੇਸਾਂ ਦਾ ਨਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 68000 ਕੇਸਾਂ ਦਾ ਨਪਟਾਰਾ ਉਸ ਓਟੀਐ ਸਕੀਮ ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ ਜੀਐਸਟੀ ਦੇ ਯਾਨੀ ਜੀਐਸਟੀ ਤੋਂ ਪਹਿਲੇ ਐਕਟ ਦੇਗੇ ਉਹਨਾਂ ਚ 20039 ਕੇਸ ਇਨਵੋਲਵ ਨੇਗੇ ਇਹਨਾਂ ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਵੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ ਉਹਦੀ ਪਲੈਂਟੀ ਵੀ ਮਾਫ ਉਹਦਾ 50% ओरिजिनल ਟੈਕਸ ਆ ਉਹ ਵੀ